ਡੈਡੀ, ਮੇਰੀ ਗੱਲ ਸੁਣ ਯਾਰ, ਮੈਂ ਅੱਜ ਛੇਤੀ ਜਾਣਾ, ਗੱਡੀ ਮੈਂ ਲੈ ਕੇ ਜਾਣੀ ਮੈਂ ਤਾਂ।
ਓਏ, ਇਹ ਨਹੀਂ ਜਾਣੀ, ਜਾ ਨਾ ਕਰੀ। ਉਹ ਇੱਥੇ ਆਇਆ, ਗੱਡੀ ਨਹੀਂ ਤੇਰੇ ਕੰਮ ਦੀ ਹੈਗੀ, ਕੋਲਾ ਮੈਂ ਲੈ ਕੇ ਬਹਿ ਜਾਊਂਗਾ।
ਉਹ ਯਾਰ, ਲਾਮੇ ਦੀ ਗੱਲ।
ਚੱਲ ਜਾ ਜਿੱਦਾਂ ਜਾਣਾ, ਇਹ ਤਾਂ ਮੈਨੂੰ।
ਮੈਂ ਲੇਟ ਹੋ ਗਿਆ ਯਾਰ।
ਹਾਂ, ਲੇਟ ਹੋ ਗਏ ਤੂੰ।
ਮੈਂ ਜਿਮ 'ਚ ਮੇਰਾ ਟਾਈਮ ਲੱਗ ਗਿਆ।
ਮੈਂ ਛੱਡ ਕੇ ਆਉਣਾ, ਹਲੇ 8 ਵਜੇ ਆ। ਇਹ ਨਹੀਂ ਜਾਣੀ, ਇਹ ਨਾ ਮੈਂ ਦੇਣੀ ਆ। ਗੁੱਸਾ ਕਰੀ, ਗਿੱਲਾ ਕਰੀ, ਜੋ ਮਰਜ਼ੀ ਕਰ।
ਉਹ ਕੁੱਤੇ ਨਹੀਂ, ਬੜੀ ਸੋਹਣੀ ਚੱਲਦੀ ਆ ਉਹ ਯਾਰ।
ਤੈਨੂੰ ਕੀ ਪਤਾ ਸੀ ਮੈਂ ਲੈਣੇ ਅੱਗ ਲੱਗੇ ਤੇਰੀ ਗੱਡੀ ਨੂੰ। ਮੈਂ ਤਾਂ ਇੱਥੇ ਵਿੱਚ ਨਾ ਬਹਿੰਦਾ, ਤੂੰ ਲੈ ਕੇ ਜਾਣ ਨੂੰ ਕਹੀ ਜਾਂਦਾ।
ਕੀ ਹੋਇਆ ਇਹਨੂੰ ਯਾਰ?
ਤੈਨੂੰ ਕੀ ਪਤਾ, ਮੈਨੂੰ ਪਤਾ ਨਾ ਜੋ ਹੋਇਆ। ਤੂੰ ਨਾ ਮੇਰਾ ਬੀਪੀ ਵਧਾਈਂ, ਇਹ ਨਾ ਲਈ।
ਮੈਂ ਲੇਟ ਹੋ ਗਿਆ ਯਾਰ।
ਤੈਨੂੰ ਬੱਸੇ ਚੜਾ ਕੇ ਆਉਣਾ ਮੈਂ ਨੱਠ ਕੇ।
ਮੈਂ ਛੇਤੀ ਆ ਗਿਆ, ਸਟਾਰਟ ਕਰੋ ਇਹਨੂੰ, ਗਰਮ ਕਰੋ।
ਮੈਨੂੰ ਨਹੀਂ, ਇਹ ਨਾ ਹੁਣੀ ਨਾ ਮੈਂ ਲਿਜਾਣ ਦੇਣੀ ਹੈ ਬਸ। ਤੇ ਤੂੰ ਬਿੰਦੂ ਹਟ ਜਾ, ਪੁੱਠੇ ਕੰਮ ਕਰ, ਤੂੰ ਨਾ ਤੰਗ ਕਰਿਆ।
ਉਹ ਯਾਰ।
ਉਹ ਯਾਰ, ਇਹ ਕਿੱਥੇ ਕੀ ਹੈ ਤੇ ਠਿੰਕਰ ਜਿਹਾ, ਨਾ ਕੋਈ ਲੈਣਾ ਨਾ ਕੋਈ ਦੇਣਾ ਨਾ, ਤੈਨੂੰ ਕਜਾਜ ਪਾ ਕੇ ਬਹਿ ਜਾਣਾ। ਹਵਾ ਉਹਦੀ ਦੂਆ ਘਰ ਦੀ ਬੈਟਰੀ ਖਿੱਚੀ ਜੋ ਸਟਾਰਟ ਹੁੰਦੀ, ਉਹ ਚ ਹੈਗਾ ਕੀ ਹੈ? ਗੱਡੀ ਲੈ ਕੇ ਜਾਣੀ ਕੰਮ ਨੂੰ। ਚਲਾ ਇਹ ਫੋਨ ਹੈ ਮੈਂ ਯਾਰ ਮੈਂ ਕੀ ਪਹਿਲਾਂ।
ਇਹਨੂੰ ਗਰਮ ਤਾਂ ਕਰੋ ਮਾੜੀ ਜਿਹੀ।
ਤੇ ਫੱਕ ਬਾਲ ਦੇ।